RAMTEX BARAND ਦੇ ਸੂਟ ਆਏ ਨੇ ਜੀ ਕਾਟਨ ਦੇ ਵਿੱਚ, ਕੈਮਰਿਕ ਕਾਟਨ, ਸੁਪੀਰੀਅਰ ਪ੍ਰਿੰਟਿੰਗ ਬਹੁਤ ਸੋਹਣੀ ਆਈ ਹੈ ਜੀ। ਗਰਮੀ ਵਾਲੇ ਕਲਰ ਨੇ, ਬਹੁਤ ਸ਼ਾਨਦਾਰ pure cotton cambric cotton suit ਨੇ ਜੀ। RAMTEX BARAND ਦੇ ਸੂਟ ਨੇ, ਮੈਚਿੰਗ ਸੂਟ ਹੈ ਜੀ। RAMTEX BARAND ਦੇ ਸੂਟ ਹੈ, ਤੁਹਾਨੂੰ ਪਤਾ ਹੀ ਹੈ ਕਿੰਨਾ ਹਾਈ ਫਾਈ ਬ੍ਰਾਂਡ ਹੈ ਜੀ। RAMTEX BARAND ਦਾ ਆਫਰ ਦੇ ਵਿੱਚ ਹੈ। ਆਹ ਇਹਦੀ ਬਾਟਮ ਆਊਗੀ, ਦੇਖੋ ਜੀ, RAMTEX BARAND ਦੀ ਬਾਟਮ, RAMTEX BARAND ਦੀ ਸ਼ਰਟ ਆਊਗੀ ਜੀ। ਬਹੁਤ ਸੋਹਣੇ ਮੈਚਿੰਗ ਸੂਟ ਹੈ, ਗਰਮੀ ਵਾਲੇ ਕਲਰ ਨੇ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਫਸਟ ਦੇਖੋ, ਇਹਦੇ ਵਿੱਚ ਇਹ ਜਿਵੇਂ ਨਵਾਂ ਜਿਹਾ ਕਲਰ ਹੈ, ਗਰਮੀ ਵਾਲੇ ਕਲਰ ਨੇ, ਇੰਗਲਿਸ਼ ਕਲਰ ਨੇਗੇ। ਬਹੁਤ ਸੋਹਣੇ ਸੋਹਣੇ ਸੂਟ ਨੇ, ਆਫਰ ਦੇ ਵਿੱਚ ਹੈ 750 ਰੁਪਏ ਦਾ ਜੀ। 950 ਵਾਲਾ ਸੂਟ ਹੈ, 750 ਚ ਲਾਤਾ ਜੀ। ਜਿਹੜਾ ਕਲਰ ਪਸੰਦ ਹੈ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਕਲਰ ਮੈਚਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਹੈ। RAMTEX BARAND ਦੀ ਬਾਟਮ ਹੈ, RAMTEX BARAND ਦੀ ਸ਼ਰਟ ਆਊਗੀ ਜੀ। ਬਹੁਤ ਸੋਹਣਾ ਕਲਰ ਮੈਚਿੰਗ ਆ ਗਏ। ਜਿਹੜਾ ਕਲਰ ਤੁਹਾਨੂੰ ਪਸੰਦ ਹੈ ਜੀ, ਉਹਦਾ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਇਹਦੇ ਵਿੱਚ ਦੇਖੋ, ਨੈਕਸਟ ਇਹਦੇ ਵਿੱਚ ਇਹ ਡਿਜ਼ਾਈਨ ਆਊਗਾ ਜੀ। ਬਹੁਤ ਸੋਹਣੇ ਸੋਹਣੇ ਸੂਟ ਨੇ। ਟੋਟਲੀ ਸਾਰਾ ਬ੍ਰਾਂਡ ਹੈ RAMTEX BARAND ਦਾ। ਬਾਕੀ ਆਪਣੀ ਸਾਰੀ ਸ਼ਾਪ ਤੇ ਡੀਲਿੰਗ ਬ੍ਰਾਂਡਾਂ ਨਾਲ ਹੀ ਹੈ ਜੀ। ਆਪਣੇ ਕੋਲ ਕੋਈ ਕੱਪੜਾ ਲੋਕਲ ਨਹੀਂ ਹੁੰਦਾ, ਇਹ ਗੱਲ ਦਾ ਅਸੀਂ ਦਾਅਵਾ ਦੇਵਾਂਗੇ। RAMTEX BARAND ਦਾ ਜਿਵੇਂ ਸਾਈਬਾ, ਸਾਰੀ ਕੰਪਨੀਆਂ ਦਾ ਕੱਪੜਾ ਹੀ ਹੁੰਦਾ ਆਪਣੇ ਕੋਲ। RAMTEX BARAND ਦਾ ਸੂਟ ਹੈ, ਮੈਚਿੰਗ ਸੂਟ ਹੈ, ਕਲਰ ਬਹੁਤ ਸੋਹਣਾ, ਪੀਚ ਜਿਹੇ ਟੋਨ ਤੇ ਕਲਰ ਹੈ ਜੀ। ਕਿੰਨਾ ਸੋਹਣਾ ਮੈਚਿੰਗ ਹੈ, ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਨੈਕਸਟ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਤਿੰਨੇ ਚਾਰੇ ਕਲਰ ਬਹੁਤ ਪਿਆਰੇ ਨੇ ਜੀ। RAMTEX BARAND ਦਾ ਕੱਪੜਾ ਜੀ, ਮਤਲਬ ਜਾਣਿਆ ਮਾਨਿਆ ਬ੍ਰਾਂਡ ਹੈ। 750 ਰੁਪਏ ਦੀ ਆਫਰ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਪਲੀਜ਼ ਬੇਨਤੀ ਹੈ, ਨਾਲ ਦੀ ਨਾਲ ਬੁੱਕ ਕਰ ਲਿਓ, ਕਿਉਂਕਿ ਬਹੁਤ ਸੋਹਣਾ ਹਾਈ ਫਾਈ ਬ੍ਰਾਂਡ ਹੈ ਔਰ ਕੱਪੜਾ ਬਹੁਤ ਸੁਪੀਰੀਅਰ ਹੈਗਾ, ਕਾਟਨ ਦੇ ਵਿੱਚ ਹੈਗਾ, ਵਿਦਆਊਟ ਦੁਪੱਟਾ ਸੂਟ ਹੁੰਦਾ। 750 ਰੁਪਏ ਦੇ ਵਿੱਚ ਲਾਤਾ ਜੀ, 950 ਵਾਲਾ ਸੂਟ ਹੈ ਜੀ। RAMTEX BARAND ਦਾ ਸੂਟ, RAMTEX BARAND ਦੀ ਬਾਟਮ ਹੈ, ਦੇਖੋ ਜੀ। ਲਓ ਜੀ, RAMTEX BARAND ਦੀ ਬਾਟਮ ਹੈ, RAMTEX BARAND ਦੀ ਸ਼ਰਟ ਹੈ ਜੀ। ਮੈਚਿੰਗ ਸੂਟ ਆਇਆ RAMTEX ਵੱਲੋਂ ਇਹ ਬਹੁਤ।